ਖਾਣ ਤਾਂ ਬਾਈ ਜੀ ਇਹ ਹੈ ਮਤਲਬ ਜਿਹੜੀ ਮਾਕਮੇ ਨੇ ਵੀ ਵੱਡੀਆਂ ਗਲਤੀਆਂ ਨੇ ਜਿਵੇਂ ਹੁਣ ਆਹ ਪਾਰਕਿੰਗ ਹੈ ਇਹ ਚਾਲੂ ਹੋਣ ਪਾਰਕੀਆਂ ਚਾਲੂ ਹੁਣ ਤਾਂ ਨਾ ਨੁਕਸਾਨ ਹੋਵੇ ਕੋ ਸਾਡੇ ਜ਼ਮੀਂ ਪਦਾਰ ਭਰਾਵਾਂ ਦਾ ਵੀ ਆ ਪਾਰਕੀ ਵੜ ਲੈਣਦੇ ਨੇ ਹਨ ਇਹਦੇ ਵਿੱਚੋਂ ਦੂਜੀ ਗੱਲ ਸਾਰਿਆਂ ਤੋਂ ਵੱਡੀ ਅਸੀਂ ਤਾਂ ਮਾਕਮੇ ਦੀ ਅੰਗਾਈਲੀ ਮੰਨਦੇ ਹੁਣ ਇਹਨਾਂ ਨੇ ਐਂ ਕਹਤਾ ਵੀ ਸਰਕਾਰ ਨੇ ਵੀ ਟੇਲਾਂ ਤੇ ਪਾਣੀ ਪੀ ਸੂਆਂ ਦੀ ਵੀ ਮੁਰੰਮਤ ਨਹੀਂ ਹੋ ਰਹੀ ਸਾਡੇ ਜਦੋਂ ਪਹਿਲਾਂ ਦੋ ਵਾਰੀ ਸੂਆ ਟੁੱਟਿਆ ਉਹ ਮਨਰਾਜ ਬਾਹਰ ਟੁੱਟਿਆ ਉਦੋਂ ਵੀ ਅਸੀਂ ਆਖਿਆ ਸੀ ਸੂਆਂ ਦੀ ਸਪਾਈ ਕਰਾਓ ਫੇਰ ਇਦੋਂ ਅੱਗੇ ਜਾ ਕੇ ਦਾ 20 ਕਿੱਲੇ ਗਵਾਹੀ ਉਦੋਂ ਵੀ ਐਕਸ਼ਨ ਸਾਹਿਬ ਨੂੰ ਵੀ ਐਸ.ਡੀ.ਐਮ ਸਾਹਿਬ ਨੂੰ ਵੀ ਸਪੈਸ਼ਲ ਕਿਹਾ ਤੇ ਸਾਰੇ ਇਹਦੀ ਮੁਰੰਮਤ ਕਰਾਓਗੇ। ਉਹ ਕੇਰਾ ਤਾਂ ਬਸ ਉਦੋਂ ਤਾਂ ਮਹਿਕਮਾ ਸਾਰਾ ਲਾ ਲਾ ਵੀ ਕਹਿੰਦਾ ਵੀ ਕਰਾਉਣੇ ਆ ਜੀ ਐ ਕਰਦੇ ਆ ਹੁਣ ਅੱਜ ਦੀ ਤੁਸੀਂ ਲਾ ਲਓ। ਅੱਜ ਸਵੇਰੇ ਦਾ 6 ਵਜੇ ਦੇ ਦੀ ਐਸ.ਡੀ.ਐਮ ਸਾਹਿਬ ਨਾਲ ਐਕਸ਼ਨ ਸਾਹਿਬ ਨਾਲ ਗੱਲ ਹੋਈ ਹੈ। ਇੱਕ ਵੀ ਅਧਿਕਾਰੀ ਨਹੀਂ ਇੱਥੇ ਆਇਆ। ਇੱਕ ਵੀ ਅਧਿਕਾਰੀ ਨਹੀਂ ਪਹੁੰਚਿਆ। ਹੁਣ ਇਧਰਲੀ ਸਾਈਡ ਤੁਸੀਂ ਨਿਗਾਹ ਮਾਰ ਲਓ ਇਹ ਘਰ ਨੇ। ਘਰਾਂ ਨੂੰ ਨੁਕਸਾਨ ਹੈ। ਮੱਕੀ ਦੀ ਫਸਲ ਨੂੰ, ਮੂੰਗੀ ਦੀ ਨੂੰ ਤੇ ਜਿਹੜੀਆਂ ਬੋਤ ਵਗੈਰਾ ਬੀਜੀ ਹੋਈ ਸੀ ਜੀਰੀ ਦੀ। ਉਹ ਨੁਕਸਾਨ ਹੀ ਨੁਕਸਾਨ ਹੈ। ਇਦੂ ਵਾਦ ਤੋਂ ਜਾਨੀ ਮਾਨੀ ਦਾ ਨੁਕਸਾਨ ਵੀ ਹੋਊਗਾ ਜਿਹੜਾ ਨਾ ਬੰਦ ਹੋਇਆ ਹੁਣ ਵੀ ਲਾਲੋਬੀ ਜਿੱਥੇ ਬੰਦੀ ਤੌਰ ਤੇ ਵੀ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰੀ ਜਾਂਦੇ ਹਾਂ ਸਿੱਧੂਪੁਰ ਦੇ ਤੌਰ ਤੇ ਪਰ ਲੋਕਾਂ ਨੂੰ ਵੀ ਮਤਲਬ ਇਹ ਗੁੰਜਾਇਸ ਕਰਦੇ ਆਂ ਵੀ ਅਸੀਂ ਤੁਸੀਂ ਵੱਧ ਤੋਂ ਵੱਧ ਹੁਣ ਇੱਥੇ ਪਹੁੰਚ ਕੇ ਪਈ ਇਹਨੂੰ ਆਪਾਂ ਇੱਕ ਵਾਰ ਬੰਦ ਕਰੀਏ ਤੇ ਉਦੋਂ ਵਾਦ ਤੋਂ ਜਿਹੜਾ ਇਹ ਪ੍ਰਸ਼ਾਸਨ ਸੁੱਤਾ ਪਿਆ ਇਹ ਸਾਨੂੰ ਕਹਿੰਦੇ ਨੇ ਵੀ ਅਸੀਂ ਸੜਕਾਂ ਤੇ ਬਹਿ ਜਾਂਦੇ ਸਾਡੇ ਆਪ ਦੇ ਲੋਕ ਹੀ ਕਹਿਣ ਲੱਗ ਜਾਂਦੇ ਆ ਵੀ ਸੜਕਾਂ ਤੇ ਬੈਠ ਕੇ ਜੀ ਇਹ ਉਹ ਅਸੀਂ ਮਜਬੂਰੀ ਵਸ ਜਾ ਕੇ ਸੜਕਾਂ ਤੇ ਬਹਿਨੇ ਜਦੋਂ ਸਾਡਾ ਕੋਈ ਅਧਿਕਾਰੀ ਸੁਣ ਨਹੀਂ ਰਿਹਾ 5 ਵਜੇ ਦਾ ਹੁਣ ਸਾਡਾ ਮਜਬੂਰੀ ਵਾਸਤੇ ਅਸੀਂ ਦੇਖਦੇ ਆ ਘੰਟਾ ਹੋੜ ਢਿੱਕਦੇ ਆ ਉਹਨਾਂ ਨੂੰ ਐਦੂ ਵਕਤ ਉਹ ਅਸੀਂ ਸੜਕ ਰੋਕਾ ਨੁਕਸਾਨ ਤਾਂ ਜੀ ਇੱਥੇ ਜਿੰਨਾ ਆਪਣਾ ਦੇਖੋ ਆ ਮਾਰਕੀਟ ਦੇਖੋ ਕੈਮਰਾ ਜੀ ਕਿਥੋਂ ਤੱਕ ਪਾਣੀ ਦਿੰਦਾ ਮਨ ਲਾ ਇੱਕ ਟੁਕੜਾ 20 ਲੱਖ ਦਾ ਨੁਕਸਾਨ ਹੋ ਸਕਦਾ ਜੀ ਕਿਉਂਕਿ ਅੱਜ ਕੱਲ ਹੁਣ ਹਰ ਇੱਕ ਬੰਦੇ ਨੇ ਮੂੰਗੀ ਬੀਜੀ ਹੋਈ ਹੈਗਾ ਕਿਸੇ ਨੇ ਮੱਕੀ ਬੀਜੀ ਕਿਸੇ ਨੇ ਮੂੰਗੀ ਤੇ ਕੁੱਲ ਮਿਲਾ ਕੇ 20 ਲੱਖ ਤੱਕ ਤੋਂ ਜ਼ਿਆਦਾ ਨੁਕਸਾਨ ਉੱਪਰ ਆਇਦੂ ਘਟਨੀ ਹੈਗਾ ਕੀ ਮੰਗ ਕੀ ਕਰਦੇ ਹੋ ਮੰਗ ਤਾਂ ਇਹ ਹੈ ਜੀ ਇਦੋਂ ਪਹਿਲਾਂ ਵੀ ਦੋ ਵਾਰ ਇੱਥੇ ਨਕਾ ਟੁੱਟ ਰਿਹਾ ਜੀ ਇਹ 1 ਕਿਲੋਮੀਟਰ ਪਹਿਲਾਂ ਪਿਛਲੇ ਸਾਲ ਟੁੱਟਿਆ ਸੀਗਾ ਹਾਂ ਪਿਛਲੇ ਸਾਲ ਚ ਹੁਣ ਇਹ ਹੋ ਗਿਆ ਅਸੀਂ ਸਰਕਾਰ ਤੋਂ ਮੰਗ ਇਹ ਕਰਦੇ ਆ ਕਿ ਇਹਦਾ ਕੋਈ ਪੱਕਾ ਹੱਲ ਕਰਿਆ ਜਾਵੇ ਕਿਸੇ ਕਿਸਮ ਦਾ ਵੀ ਕੋਈ ਇਨਸਾਨ ਦੀ ਹੀ ਕਰਾਉਣਾ ਜਾਂ ਕੁਝ ਵੀ ਕਰਾਉਣਾ ਇਹਦਾ ਪੱਕਾ ਹੱਲ ਹੋਣਾ ਚਾਹੀਦਾ ਬਾਰ ਬਾਰ ਇਹ ਨੁਕਸਾਨ ਇਹਨਾਂ ਕਿਸਾਨਾਂ ਤੋਂ ਨਹੀਂ ਚੱਲਿਆ ਜਾਵੇ